ਭਾਈ ਅਸੀਂ ਪਿੰਡ 'ਚ ਮਤਾ ਪਾਇਆ ਵੀ ਜਿਹੜਾ ਵੀ ਨਸ਼ੇ ਦੇ ਵੇਚੂਗਾ, ਕਰੂਗਾ, ਉਹਦਾ ਪਾਣੀ ਬੱਤੀ ਬੰਦ ਕੀਤਾ ਜਾਊਗਾ।
ਹਾਂ ਹਾਂ ਹਾਂ, ਬਾਈਕਾਟ ਸਮਾਜ ਤੋਂ
ਠੀਕ ਹੈ ਜੀ, ਬਾਈਕਾਟ ਕਿਸੇ ਭੋਗ ਤੇ ਕਿਸੇ ਕਾਹੇ ਦੇ ਸੱਦੇ ਤੇ ਨਹੀਂ, ਉਹਨਾਂ ਦਾ ਸਪੈਸ਼ਲ ਬਾਈਕਾਟ ਹੈ ਜੀ।
ਨਾ। ਵਾਹ ਵਾਹ।
ਹਾਂਜੀ, ਤੇ ਬਿਲਕੁਲ ਦੂਜੇ ਨੰਬਰ ਤੇ ਇਹ ਜੇ ਇਹਨਾਂ ਨੂੰ ਵਾਰਨਿੰਗ ਦਿੱਤੀ ਹੈ, ਜੇ ਨਾ ਹਟੇ 15 ਦਿਨਾਂ ਦੇ ਵਿੱਚ ਵਿੱਚ ਇਹਨਾਂ ਤੇ ਜੋ ਵੀ ਬਣਦਾ ਹੋਊਗਾ, ਪਿੰਡ ਵੱਲੋਂ ਜਿੰਨੇ ਜੋਗੇ ਹੋਵਾਂਗੇ ਇਹਨਾਂ ਨੂੰ ਅਸੀਂ ਬਾਈਕਾਟ ਕਰਕੇ ਪਿੰਡੋਂ ਬਾਹਰ ਕਰਾਂਗੇ।
ਹਾਂ ਹਾਂ, ਹੂੰ, ਵਾਹਿਗੁਰੂ।
ਸਾਡੇ ਕੁਛ ਨਹੀਂ ਲੱਗਦੇ ਜਾਂ ਸਾਡੇ ਪੁੱਤਾਂ ਨੂੰ ਮਾਰਦੇ ਆ ਇਹ। ਸਾਡੇ ਪੁੱਤ 6 ਮੁੰਡੇ ਮਾਰ ਚੁੱਕੇ ਸਾਡੇ ਪਿੰਡ ਦੇ, ਜ਼ਿਲ੍ਹੇ ਜਲੰਧਰ, ਤਹਿਸੀਲ ਫਿਲੌਰ, ਧੁਲੇਤਾ ਪਿੰਡ ਆ।
ਪਿੰਡ, ਹਾਂ, ਨਾਂ ਤੁਹਾਡਾ ਜੀ?
ਨਾਮ ਮੇਰਾ ਸੁਖਵੀਰ ਸਿੰਘ ਸੁੱਖੀ ਆ ਜੀ।
ਬਾਰੀ ਫਤਿਹ ਧਰਨੇ ਚ ਸਾਨੂੰ ਵੀਰ ਮਿਲਿਆ, ਸਰਪੰਚ ਹੈ ਜਲੰਧਰ ਜ਼ਿਲ੍ਹੇ ਤੋਂ। ਪਹਿਲਾਂ ਤਾਂ ਉਹਨਾਂ ਨੇ ਚੌਂਕੀ ਨੂੰ ਨਸ਼ੇ ਖਿਲਾਫ, ਆਪਾਂ ਤਾਂ ਨਸ਼ੇ ਵਾਲਾ ਭਾਈ ਲੱਗਦਾ ਯਾਰ, ਗੱਲ ਮੁਕਾਓ, ਜੋ ਨਸ਼ੇ ਖਿਲਾਫ ਲੜੂਗਾ ਉਹ ਮੈਨੂੰ ਭਰਾ ਲੱਗਦਾ, ਮੈਨੂੰ ਹੋਰ ਕਿਸੇ ਚੀਜ਼ ਦਾ ਕੋਈ ਮਤਲਬ ਨਹੀਂ ਹਨਾ। ਮੈਨੂੰ ਚਾਅ ਚੜ੍ਹ ਜਾਂਦਾ ਜਦੋਂ ਕੋਈ ਕਹਿੰਦਾ ਮੈਂ ਨਸ਼ੇ ਖਿਲਾਫ ਲੜਦਾ, ਮੈਨੂੰ ਐ ਲੱਗਦਾ ਇਹ ਮੇਰੀ ਮਾਂ ਨਹੀਂ ਜੰਮਿਆ ਹੈਗਾ ਹਨਾ। ਬਰਾਦਰ ਫਰਾਉਣਾ ਦਾ ਲੈ ਸਰਪੰਚ ਆ, ਇਹ ਸਰਪੰਚ ਨੇ ਭਾਈ ਜਲੰਧਰ ਤੋਂ ਹਨਾ। ਹੁਣ ਤਾਂ ਮੈਂ ਜਲੰਧਰ ਵੀ 5 ਸਾਲ ਰਿਹਾ ਬਾਈ, ਤੁਹਾਡੇ ਖਾਲਸਾ ਕਾਲਜ ਲਾਇਆ, ਪਰ ਪੜ੍ਹਿਆਗਾ ਉੱਥੇ ਨਾ, ਬਾਕਸਿੰਗ ਦੇ ਵਿੰਗ ਚ ਹੁੰਦਾ ਸੀ।
ਠੀਕ ਹੈ। ਹਾਂਜੀ ਹਾਂਜੀ, ਠੀਕ ਹੈ।
ਤੁਸੀਂ ਬਾਈ ਜੀ ਕੀ ਮਤਾ ਪਾਇਆ ਪਿੰਡ 'ਚ?
ਭਾਈ ਅਸੀਂ ਪਿੰਡ 'ਚ ਮਤਾ ਪਾਇਆ ਵੀ ਜਿਹੜਾ ਵੀ ਨਸ਼ੇ ਦੇ ਵੇਚੂਗਾ, ਕਰੂਗਾ, ਉਹਦਾ ਪਾਣੀ ਬੱਤੀ ਬੰਦ ਕੀਤਾ ਜਾਊਗਾ।
ਹਾਂ ਹਾਂ ਹਾਂ, ਬਾਈਕਾਟ ਸਮਾਜ ਤੋਂ
ਠੀਕ ਹੈ ਜੀ, ਬਾਈਕਾਟ ਕਿਸੇ ਭੋਗ ਤੇ ਕਿਸੇ ਕਾਹੇ ਦੇ ਸੱਦੇ ਤੇ ਨਹੀਂ, ਉਹਨਾਂ ਦਾ ਸਪੈਸ਼ਲ ਬਾਈਕਾਟ ਹੈ ਜੀ।
ਨਾ। ਵਾਹ ਵਾਹ।
ਹਾਂਜੀ, ਤੇ ਬਿਲਕੁਲ ਦੂਜੇ ਨੰਬਰ ਤੇ ਇਹ ਜੇ ਇਹਨਾਂ ਨੂੰ ਵਾਰਨਿੰਗ ਦਿੱਤੀ ਹੈ, ਜੇ ਨਾ ਹਟੇ 15 ਦਿਨਾਂ ਦੇ ਵਿੱਚ ਵਿੱਚ ਇਹਨਾਂ ਤੇ ਜੋ ਵੀ ਬਣਦਾ ਹੋਊਗਾ, ਪਿੰਡ ਵੱਲੋਂ ਜਿੰਨੇ ਜੋਗੇ ਹੋਵਾਂਗੇ ਇਹਨਾਂ ਨੂੰ ਅਸੀਂ ਬਾਈਕਾਟ ਕਰਕੇ ਪਿੰਡੋਂ ਬਾਹਰ ਕਰਾਂਗੇ।
ਹਾਂ ਹਾਂ, ਹੂੰ, ਵਾਹਿਗੁਰੂ।
ਸਾਡੇ ਕੁਛ ਨਹੀਂ ਲੱਗਦੇ ਜਾਂ ਸਾਡੇ ਪੁੱਤਾਂ ਨੂੰ ਮਾਰਦੇ ਆ ਇਹ। ਸਾਡੇ ਪੁੱਤ 6 ਮੁੰਡੇ ਮਾਰ ਚੁੱਕੇ ਸਾਡੇ ਪਿੰਡ ਦੇ, ਜ਼ਿਲ੍ਹੇ ਜਲੰਧਰ, ਤਹਿਸੀਲ ਫਿਲੌਰ, ਧੁਲੇਤਾ ਪਿੰਡ ਆ।
ਪਿੰਡ, ਹਾਂ, ਨਾਂ ਤੁਹਾਡਾ ਜੀ?
ਨਾਮ ਮੇਰਾ ਸੁਖਵੀਰ ਸਿੰਘ ਸੁੱਖੀ ਆ ਜੀ।
ਬਾਈ ਹੁਣ ਆਪਾਂ ਦਿਨ ਰਾਤ ਰੋਂਦੇ ਆ, 2 ਸਾਲਾਂ ਤੋਂ ਕਹੀ ਜਾਣਾ ਮਤੇ ਪਾਓ, ਮਤੇ ਪਾਓ, ਮਤੇ ਪਾਓ। ਪੈਣ ਬਹੁਤ ਲੱਗ ਰੱਖੇ ਨੇ ਮਤੇ ਪਾ, ਬਹੁਤ ਲੋਕਾਂ ਰੱਖੇ ਨੇ, ਕਈ ਥਾਂ ਮਤੇ ਪਾ ਕੇ ਲੋਕ ਵੇਚੀ ਵੀ ਜਾਂਦੇ ਨੇ। ਮੈਨੂੰ ਪਤਾ ਕਿਹੜੇ ਪਿੰਡ ਚੋਂ ਕਿੱਥੋਂ ਕਿਹਦਾ ਚਿੱਟਾ ਕਿੰਨਾ ਆਉਂਦਾ, ਕਿਲੋ ਕਿਲੋ ਦਾ ਮੈਨੂੰ ਪਤਾ ਲੱਗ ਚੁੱਕਿਆ। ਮੂਰਖ ਨਾ ਬਣਾਓ ਲੋਕਾਂ ਨੂੰ ਹਨਾ। ਤੇ ਬਾਹਲੇ ਪਿੰਡਾਂ 'ਚ ਮਤੇ ਪਾ ਰੱਖੇ ਨੇ ਵੀ ਅਸੀਂ ਜ਼ਮਾਨਤ ਨਹੀਂ ਕੋਈ, ਜ਼ਮਾਨਤ ਦਾ ਕੀ 8000 'ਚ ਆ ਬਾਈ ਨੇ ਮਤਾ ਪਾਇਆ, ਹੋਰ ਵੀ ਕਈ ਥਾਂ ਮਤੇ ਪਤੇ ਕਿੰਦੇ ਨੇ ਪਾਤੇ। ਮਤੇ ਪਾਉਣੇ ਤਾਂ ਸਿੰਘੋ ਐ ਪਾਓ ਵੀ ਅਸੀਂ ਬਾਈਕਾਟ ਕਰਾਂਗੇ, ਜਿਹੜਾ ਸਾਡੇ ਪਿੰਡ 'ਚ ਵੇਚੂ, ਸਾਡੇ ਬੱਚਿਆਂ ਨੂੰ ਜ਼ਹਿਰ ਦੇਊ, ਸਾਡੇ ਬੱਚਿਆਂ ਦਾ ਕਾਤਲ ਆ, ਉਹ ਆਪਣਾ ਸਾਲਾ ਦਾ ਇਹੋ ਜਿਹੇ ਗੋਲੀ ਮਾਰੋ, ਪਿੰਡ 'ਚੋਂ ਬਾਹਰ ਕੱਢੋ, ਫੇਰ ਬਚਤ ਹੈ, ਨਹੀਂ ਬਚਤ ਨਹੀਂ ਹੈਗੀ। ਧੰਨਵਾਦ ਬਾਈ ਤੇਰਾ, ਜਿਉਂਦਾ ਰਹਿ ਯੋਧਿਆ, ਤੇਰੇ ਵਰਗੇ ਬੰਦੇ ਘਰ ਘਰ ਹੋਣਾ, ਇਹ ਜਿਹੇ ਸਰਪੰਚ ਚੁਣੋ ਜੇ ਚੁਣਨੇ ਆ।
ਨਹੀਂ ਬੱਲੇ ਬਾਈ, ਤੁਹਾਡੇ ਨਾਲ ਆ ਬਿਲਕੁਲ।
ਬਾਰੀ ਫਤਿਹ ਧਰਨੇ 'ਚ ਸਾਨੂੰ ਵੀਰ ਮਿਲਿਆ, ਸਰਪੰਚ ਹੈ ਜਲੰਧਰ ਜ਼ਿਲ੍ਹੇ ਤੋਂ। ਪਹਿਲਾਂ ਤਾਂ ਉਹਨਾਂ ਨੇ ਚੌਂਕੀ ਨੂੰ ਨਸ਼ੇ ਖਿਲਾਫ, ਆਪਾਂ ਤਾਂ ਨਸ਼ੇ ਵਾਲਾ ਭਾਈ ਲੱਗਦਾ ਯਾਰ, ਗੱਲ ਮੁਕਾਓ, ਜੋ ਨਸ਼ੇ ਖਿਲਾਫ ਲੜੂਗਾ ਉਹ ਮੈਨੂੰ ਭਰਾ ਲੱਗਦਾ, ਮੈਨੂੰ ਹੋਰ ਕਿਸੇ ਚੀਜ਼ ਦਾ ਕੋਈ ਮਤਲਬ ਨਹੀਂ ਹਨਾ। ਮੈਨੂੰ ਚਾਅ ਚੜ੍ਹ ਜਾਂਦਾ ਜਦੋਂ ਕੋਈ ਕਹਿੰਦਾ ਮੈਂ ਨਸ਼ੇ ਖਿਲਾਫ ਲੜਦਾ, ਮੈਨੂੰ ਐ ਲੱਗਦਾ ਇਹ ਮੇਰੀ ਮਾਂ ਨਹੀਂ ਜੰਮਿਆ ਹੈਗਾ ਹਨਾ। ਬਰਾਦਰ ਫਰਾਉਣਾ ਦਾ ਲੈ ਸਰਪੰਚ ਆ, ਇਹ ਸਰਪੰਚ ਨੇ ਭਾਈ ਜਲੰਧਰ ਤੋਂ ਹਨਾ। ਹੁਣ ਤਾਂ ਮੈਂ ਜਲੰਧਰ ਵੀ 5 ਸਾਲ ਰਿਹਾ ਬਾਈ, ਤੁਹਾਡੇ ਖਾਲਸਾ ਕਾਲਜ ਲਾਇਆ, ਪਰ ਪੜ੍ਹਿਆਗਾ ਉੱਥੇ ਨਾ, ਬਾਕਸਿੰਗ ਦੇ ਵਿੰਗ ਚ ਹੁੰਦਾ ਸੀ।
ਠੀਕ ਹੈ। ਹਾਂਜੀ ਹਾਂਜੀ, ਠੀਕ ਹੈ।
ਤੁਸੀਂ ਬਾਈ ਜੀ ਕੀ ਮਤਾ ਪਾਇਆ ਪਿੰਡ 'ਚ?
ਭਾਈ ਅਸੀਂ ਪਿੰਡ 'ਚ ਮਤਾ ਪਾਇਆ ਵੀ ਜਿਹੜਾ ਵੀ ਨਸ਼ੇ ਦੇ ਵੇਚੂਗਾ, ਕਰੂਗਾ, ਉਹਦਾ ਪਾਣੀ ਬੱਤੀ ਬੰਦ ਕੀਤਾ ਜਾਊਗਾ।
ਹਾਂ ਹਾਂ
ਠੀਕ ਹੈ ਜੀ, ਬਾਈਕਾਟ ਕਿਸੇ ਭੋਗ ਤੇ ਕਿਸੇ ਕਾਹੇ ਦੇ ਸੱਦੇ ਤੇ ਨਹੀਂ, ਉਹਨਾਂ ਦਾ ਸਪੈਸ਼ਲ ਬਾਈਕਾਟ ਆ ਜੀ।
ਹਾਂ, ਬਾਈਕਾਟ ਸਮਾਜ ਤੋਂ ਨਾ। ਵਾਹ ਵਾਹ।
ਹਾਂਜੀ, ਤੇ ਬਿਲਕੁਲ ਦੂਜੇ ਨੰਬਰ ਤੇ ਇਹ ਜੇ ਇਹਨਾਂ ਨੂੰ ਵਾਰਨਿੰਗ ਦਿੱਤੀ ਹੈ, ਜੇ ਨਾ ਹਟੇ 15 ਦਿਨਾਂ ਦੇ ਵਿੱਚ ਵਿੱਚ ਇਹਨਾਂ ਤੇ ਜੋ ਵੀ ਬਣਦਾ ਹੋਊਗਾ ਪਿੰਡ ਵੱਲੋਂ ਜਿੰਨੇ ਜੋਗੇ ਹੋਵਾਂਗੇ ਇਹਨਾਂ ਨੂੰ ਅਸੀਂ ਬਾਈਕਾਟ ਕਰਕੇ ਪਿੰਡੋਂ ਬਾਹਰ ਕਰਾਂਗੇ।
ਹਾਂ। ਹਾਂ। ਵਾਹਿਗੁਰੂ।
ਸਾਡੇ ਕੁਛ ਨਹੀਂ ਲੱਗਦੇ ਜਾਂ ਸਾਡੇ ਪੁੱਤਾਂ ਨੂੰ ਮਾਰਦੇ ਆ ਇਹ। ਸਾਡੇ ਪੁੱਤ 6 ਮੁੰਡੇ ਮਾਰ ਚੁੱਕੇ ਸਾਡੇ ਪਿੰਡ ਦੇ, ਜ਼ਿਲ੍ਹੇ ਜਲੰਧਰ, ਤਹਿਸੀਲ ਫਿਲੌਰ, ਧੁਲੇਤਾ ਪਿੰਡ ਆ।
ਪਿੰਡ। ਹਾਂ। ਨਾਂ ਤੁਹਾਡਾ ਜੀ?
ਨਾਮ ਮੇਰਾ ਸੁਖਵੀਰ ਸਿੰਘ ਸੁੱਖੀ ਆ ਜੀ।
ਬਾਈ ਹੁਣ ਆਪਾਂ ਦਿਨ ਰਾਤ ਰੋਂਦੇ ਆ, 2 ਸਾਲਾਂ ਤੋਂ ਕਹੀ ਜਾਣਾ ਮਤੇ ਪਾਓ, ਮਤੇ ਪਾਓ, ਮਤੇ ਪਾਓ। ਪੈਣ ਬਹੁਤ ਲੱਗ ਰੱਖੇ ਨੇ ਮਤੇ ਪਾ ਬਹੁਤ ਲੋਕਾਂ ਰੱਖੇ ਨੇ, ਕਈ ਥਾਂ ਮਤੇ ਪਾ ਕੇ ਲੋਕ ਵੇਚੀ ਵੀ ਜਾਂਦੇ ਨੇ। ਮੈਨੂੰ ਪਤਾ ਕਿਹੜੇ ਪਿੰਡ ਚੋਂ ਕਿੱਥੋਂ ਕਿਹਦਾ ਚਿੱਟਾ ਕਿੰਨਾ ਆਉਂਦਾ, ਕਿਲੋ ਕਿਲੋ ਦਾ ਮੈਨੂੰ ਪਤਾ ਲੱਗ ਚੁੱਕਿਆ। ਮੂਰਖ ਨਾ ਬਣਾਓ ਲੋਕਾਂ ਨੂੰ ਹਨਾ। ਤੇ ਬਾਹਲੇ ਪਿੰਡਾਂ 'ਚ ਮਤੇ ਪਾ ਰੱਖੇ ਨੇ ਵੀ ਅਸੀਂ ਜ਼ਮਾਨਤ ਨਹੀਂ ਕੋਈ, ਜ਼ਮਾਨਤ ਦਾ ਕੀ 8000 'ਚ ਆ ਬਾਈ ਨੇ ਮਤਾ ਪਾਇਆ, ਹੋਰ ਵੀ ਕਈ ਥਾਂ ਮਤੇ ਪਤੇ ਕਿੰਦੇ ਨੇ ਪਾਤੇ। ਮਤੇ ਪਾਉਣੇ ਤਾਂ ਸਿੰਘੋ ਐ ਪਾਓ ਵੀ ਅਸੀਂ ਬਾਈਕਾਟ ਕਰਾਂਗੇ, ਜਿਹੜਾ ਸਾਡੇ ਪਿੰਡ 'ਚ ਵੇਚੂ, ਸਾਡੇ ਬੱਚਿਆਂ ਨੂੰ ਜ਼ਹਿਰ ਦੇਊ, ਸਾਡੇ ਬੱਚਿਆਂ ਦਾ ਕਾਤਲ ਹੈ, ਉਹ ਆਪਣਾ ਸਾਲਾ ਦਾ। ਇਹੋ ਜਿਹੇ ਗੋਲੀ ਮਾਰੋ, ਪਿੰਡ 'ਚੋਂ ਬਾਹਰ ਕੱਢੋ, ਫੇਰ ਬਚਤ ਹੈ, ਨਹੀਂ ਬਚਤ ਨਹੀਂ ਹੈਗੀ। ਧੰਨਵਾਦ ਬਾਈ ਤੇਰਾ, ਜਿਉਂਦਾ ਰਹਿ ਯੋਧਿਆ, ਤੇਰੇ ਵਰਗੇ ਬੰਦੇ ਘਰ ਘਰ ਹੋਣਾ, ਇਹ ਜਿਹੇ ਸਰਪੰਚ ਚੁਣੋ ਜੇ ਚੁਣਨੇ ਆ।
ਨਹੀਂ ਬਣੇ ਬਾਈ, ਤੁਹਾਡੇ ਨਾਲ ਆ ਬਿਲਕੁਲ।
ਬਾਰੀ ਫਤਿਹ ਧਰਨੇ 'ਚ ਸਾਨੂੰ ਵੀਰ ਮਿਲਿਆ, ਸਰਪੰਚ ਹੈ ਜਲੰਧਰ ਜ਼ਿਲ੍ਹੇ ਤੋਂ। ਪਹਿਲਾਂ ਤਾਂ ਉਹਨਾਂ ਨੇ ਚੌਂਕੀ ਨੂੰ ਨਸ਼ੇ ਖਿਲਾਫ, ਆਪਾਂ ਤਾਂ ਨਸ਼ੇ ਵਾਲਾ ਭਾਈ ਲੱਗਦਾ ਯਾਰ, ਗੱਲ ਮਕਾਓ, ਜੋ ਨਸ਼ੇ ਖਿਲਾਫ ਲੜੂਗਾ ਉਹ ਮੈਨੂੰ ਭਰਾ ਲੱਗਦਾ, ਮੈਨੂੰ ਹੋਰ ਕਿਸੇ ਚੀਜ਼ ਦਾ ਕੋਈ ਮਤਲਬ ਨਹੀਂ ਹਨਾ। ਮੈਨੂੰ ਚਾਅ ਚੜ੍ਹ ਜਾਂਦਾ ਜਦੋਂ ਕੋਈ ਕਹਿੰਦਾ ਮੈਂ ਨਸ਼ੇ ਖਿਲਾਫ ਲੜਦਾ, ਮੈਨੂੰ ਐ ਲੱਗਦਾ ਇਹ ਮੇਰੀ ਮਾਂ ਨਹੀਂ ਜੰਮਿਆ ਹੈਗਾ ਹਨਾ। ਬਰਾਦਰ ਫਰਾਉਣਾ ਦਾ ਲੈ ਸਰਪੰਚ ਆ, ਇਹ ਸਰਪੰਚ ਨੇ ਭਾਈ ਜਲੰਧਰ ਤੋਂ ਹਨਾ। ਹੁਣ ਤਾਂ ਮੈਂ ਜਲੰਧਰ ਵੀ 5 ਸਾਲ ਰਿਹਾ ਬਾਈ, ਤੁਹਾਡੇ ਖਾਲਸਾ ਕਾਲਜ ਲੈ ਪੜ੍ਹਿਆ ਹੈਗਾ ਉੱਥੇ ਮੈਂ, ਬਾਕਸਿੰਗ ਦੇ ਵਿੰਗ ਚ ਹੁੰਦਾ ਸੀ।
ਠੀਕ ਹੈ। ਹਾਂਜੀ ਹਾਂਜੀ, ਠੀਕ ਹੈ
ਤੁਸੀਂ ਬਾਈ ਜੀ ਕੀ ਮਤਾ ਪਾਇਆ ਪਿੰਡ 'ਚ?
ਭਾਈ। ਇਹ ਪਿੰਡ 'ਚ ਮਤਾ ਪਾਇਆ ਵੀ ਜਿਹੜਾ ਵੀ ਨਸ਼ੇ ਦੇ ਵੇਚੂਗਾ, ਕਰੂਗਾ, ਉਹਦਾ ਪਾਣੀ ਬੱਤੀ ਬੰਦ ਕੀਤਾ ਜਾਊਗਾ।
ਹਾਂ ਹਾਂ
ਠੀਕ ਹੈ ਜੀ।
ਹਾਂ, ਬਾਈਕਾਟ ਸਮਾਜ
ਬਾਈਕਾਟ ਕਿਸੇ ਭੋਗ ਤੇ ਕਿਸੇ ਕਾਹੇ ਦੇ ਸੱਦੇ ਤੇ ਨਹੀਂ, ਉਹਨਾਂ ਦਾ ਸਪੈਸ਼ਲ ਬਾਈਕਾਟ ਆ ਜੀ।
ਨਾ। ਵਾਹ ਵਾਹ।
ਹਾਂਜੀ, ਤੇ ਬਿਲਕੁਲ ਦੂਜੇ ਨੰਬਰ ਤੇ ਇਹ ਜੇ ਇਹਨਾਂ ਨੂੰ ਵਾਰਨਿੰਗ ਦਿੱਤੀ ਹੈ, ਜੇ ਨਾ ਹਟੇ 15 ਦਿਨਾਂ ਦੇ ਵਿੱਚ ਵਿੱਚ ਇਹਨਾਂ ਤੇ ਜੋ ਵੀ ਬਣਦਾ ਹੋਊਗਾ ਪਿੰਡ ਵੱਲੋਂ ਜਿੰਨੇ ਜੋਗੇ ਹੋਵਾਂਗੇ ਇਹਨਾਂ ਨੂੰ ਅਸੀਂ ਬਾਈਕਾਟ ਕਰਕੇ ਪਿੰਡੋਂ ਬਾਹਰ ਕਰਾਂਗੇ।
ਹਾਂ ਹਾਂ। ਵਾਹਿਗੁਰੂ।
ਸਾਡੇ ਕੁਛ ਨਹੀਂ ਲੱਗਦੇ ਜਾਂ ਸਾਡੇ ਪੁੱਤਾਂ ਨੂੰ ਮਾਰਦੇ ਆ ਇਹ। ਸਾਡੇ ਪੁੱਤ 6 ਮੁੰਡੇ ਮਾਰ ਚੁੱਕੇ ਸਾਡੇ ਪਿੰਡ ਦੇ, ਜ਼ਿਲ੍ਹੇ ਜਲੰਧਰ, ਤਹਿਸੀਲ ਫਿਲੌਰ, ਧੁਲੇਤਾ ਪਿੰਡ ਆ।
ਪਿੰਡ। ਹਾਂ। ਨਾਂ ਤੁਹਾਡਾ ਜੀ?
ਨਾਮ ਮੇਰਾ ਸੁਖਵੀਰ ਸਿੰਘ ਸੁੱਖੀ ਆ ਜੀ।
ਬਾਈ ਹੁਣ ਆਪਾਂ ਦਿਨ ਰਾਤ ਰੋਂਦੇ ਆ, 2 ਸਾਲਾਂ ਤੋਂ ਕਹੀ ਜਾਣਾ ਮਤੇ ਪਾਓ, ਮਤੇ ਪਾਓ, ਮਤੇ ਪਾਓ। ਪੈਣ ਬਹੁਤ ਲੱਗ ਰੱਖੇ ਨੇ ਮਤੇ ਪਾ ਬਹੁਤ ਲੋਕਾਂ ਰੱਖੇ ਨੇ, ਕਈ ਥਾਂ ਮਤੇ ਪਾ ਕੇ ਲੋਕ ਵੇਚੀ ਵੀ ਜਾਂਦੇ ਨੇ। ਮੈਨੂੰ ਪਤਾ ਕਿਹੜੇ ਪਿੰਡ ਚੋਂ ਕਿੱਥੋਂ ਕਿਹਦਾ ਚਿੱਟਾ ਕਿੰਨਾ ਆਉਂਦਾ, ਕਿਲੋ ਕਿਲੋ ਦਾ ਮੈਨੂੰ ਪਤਾ ਲੱਗ ਚੁੱਕਿਆ। ਮੂਰਖ ਨਾ ਬਣਾਓ ਲੋਕਾਂ ਨੂੰ ਹਨਾ। ਤੇ ਬਾਹਲੇ ਪਿੰਡਾਂ 'ਚ ਮਤੇ ਪਾ ਰੱਖੇ ਨੇ ਵੀ ਅਸੀਂ ਜ਼ਮਾਨਤ ਨਹੀਂ ਕੋਈ, ਜ਼ਮਾਨਤ ਦਾ ਕੀ 8000 'ਚ ਆ ਬਾਈ ਨੇ ਮਤਾ ਪਾਇਆ, ਹੋਰ ਵੀ ਕਈ ਥਾਂ ਮਤੇ ਪਤੇ ਕਿੰਦੇ ਨੇ ਪਾਤੇ। ਮਤੇ ਪਾਉਣੇ ਤਾਂ ਸਿੰਘੋ ਐ ਪਾਓ ਵੀ ਅਸੀਂ ਬਾਈਕਾਟ ਕਰਾਂਗੇ, ਜਿਹੜਾ ਸਾਡੇ ਪਿੰਡ 'ਚ ਵੇਚੂ, ਸਾਡੇ ਬੱਚਿਆਂ ਨੂੰ ਜ਼ਹਿਰ ਦੇਊ, ਸਾਡੇ ਬੱਚਿਆਂ ਦਾ ਕਾਤਲ ਹੈ, ਉਹ ਆਪਣਾ ਸਾਲਾ ਦਾ। ਇਹੋ ਜਿਹੇ ਗੋਲੀ ਮਾਰੋ, ਪਿੰਡ 'ਚੋਂ ਬਾਹਰ ਕੱਢੋ, ਫੇਰ ਬਚਤ ਹੈ, ਨਹੀਂ ਬਚਤ ਨਹੀਂ ਹੈਗੀ। ਧੰਨਵਾਦ ਬਾਈ ਤੇਰਾ, ਜਿਉਂਦਾ ਰਹਿ ਯੋਧਿਆ, ਤੇਰੇ ਵਰਗੇ ਬੰਦੇ ਘਰ ਘਰ ਹੋਣਾ, ਇਹ ਜਿਹੇ ਸਰਪੰਚ ਚੁਣੋ ਜੇ ਚੁਣਨੇ ਆ।
ਨਹੀਂ ਬਣੇ ਬਾਈ, ਤੁਹਾਡੇ ਨਾਲ ਆ ਬਿਲਕੁਲ।